ਦੇ Shree Muktsar Sahib ਦੇ ਵਿੱਚ ਸਥਿਤ ਘਰ ਅਤੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਨਜ਼ਦੀਕ ਅਤੀ ਸੁਰੱਖਿਅਤ ਜ਼ੋਨ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਜਾਰੀ ਹੋਣ ਕਾਰਨ ਇਲਾਕਾ ਵਾਸੀਆਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਬੀਤੇ ਕੁਝ ਦਿਨਾਂ ਤੋਂ ਲਗਾਤਾਰ ਹਥਿਆਰਬੰਦ ਚੋਰਾਂ ਵੱਲੋਂ ਇਸ ਇਲਾਕੇ ਦੇ ਵਿੱਚ ਪਹਿਲਾਂ ਰੇਕੀ ਕਰਨ ਤੇ ਫਿਰ ਤੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। CCTV Footage ਦੇ ਵਿੱਚ ਦਿਖ ਰਹੇ ਹਥਿਆਰਬੰਦ ਚੋਰਾਂ ਨੇ ਵੀਰਵਾਰ ਦੀ ਰਾਤ ਇਸ ਇਲਾਕੇ ਦੇ ਵਿੱਚ ਰੇਕੀ ਕਰਨ ਤੋਂ ਬਾਅਦ ਸ਼ੁੱਕਰਵਾਰ ਦੀ ਰਾਤ ਨੂੰ ਚੋਰੀ ਜਿਹੀ ਵੱਡੀ ਅਪਰਾਧਿਕ ਵਾਰਦਾਤ ਨੂੰ ਅੰਜਾਮ ਦਿੱਤਾ। ਬੇਖੌਫ ਹੋਏ ਇਹ ਚੋਰ ਲੁਟੇਰੇ ਇਸ ਤੋਂ ਬਾਅਦ ਵੀ ਨਹੀਂ ਰੁਕੇ, ਸਗੋਂ ਸ਼ਨੀਵਾਰ ਰਾਤ ਦੀਆਂ CCTV Footage ਦੇ ਵਿੱਚ ਵੀ ਇਹੀ ਹਥਿਆਰਬੰਦ ਚੋਰ ਵਾਰ-ਵਾਰ ਗਲੀਆਂ ਮੁਹੱਲਿਆਂ ਦੇ ਵਿੱਚ ਟਹਿਲਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਕਰਕੇ ਆਪਣੀ ਸੁਰੱਖਿਆ ਨੂੰ ਲੈ ਕੇ ਚਿੰਤਿਤ ਇਲਾਕਾ ਵਾਸੀ ਸਰਕਾਰ ਨੂੰ ਗੁਹਾਰ ਲਗਾ ਰਹੇ ਨੇ।
ਆਪਣੇ ਘਰ ਨਾ ਜੀ ਸੁਖਮਨੀ ਸਾਹਿਬ ਦਾ ਪਾਠ ਸੀਗਾ ਐਤਵਾਰ। ਸ਼ੁੱਕਰਵਾਰ ਦੀ ਰਾਤ, ਸ਼ੁੱਕਰਵਾਰ ਅਸੀਂ ਰਾਸ਼ਨ ਲਿਆਂਦਾ ਹੋਇਆ ਸੀਗਾ, ਕਾਫੀ ਰਾਸ਼ਨ ਸੀਗਾ ਕਿਉਂਕਿ ਕਾਫੀ ਰਿਸ਼ਤੇਦਾਰ ਵਗੈਰਾ ਆਉਣੇ ਸੀਗੇ, ਪਿੰਡ ਦੇ ਵਿੱਚ ਵੀ ਗਲੀ ਮੁਹੱਲੇ ਨੇ ਸਾਰੇ ਨੇ ਆਉਣਾ ਸੀਗਾ, ਕਾਫੀ ਰਾਸ਼ਨ ਸੀਗਾ, ਉਹ ਸਾਰਾ ਦਾ ਸਾਰਾ ਚੋਰੀ ਹੋ ਗਿਆ ਜੀ। ਤੇ ਅੰਦਾਜ਼ਨ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਰਾਸ਼ਨ ਸੀਗਾ ਜੀ ਆਪਣਾ।
ਕਿੰਨੀ ਕੁ ਕੀਮਤ ਦਾ ਸੀ ਰਾਸ਼ਨ ਜੀ? ਹੋਰ ਕੀ ਚੋਰੀ ਹੋਇਆ ਜੀ?
ਇੱਕ ਸਾਡਾ ਮੋਬਾਈਲ ਫੋਨ ਸੀ ਜਿਹੜਾ ਬਿਲਕੁਲ ਬ੍ਰੈਂਡ ਨਿਊ ਫੋਨ ਸੀਗਾ, ਤੇਰਾਂ ਹਜ਼ਾਰ ਰੁਪਏ ਦਾ ਲੈ ਕੇ ਆਏ ਸੀਗੇ, ਜਿਹਨੂੰ ਲਿਆਂਦੇ ਨੂੰ ਪੰਦਰਾਂ ਦਿਨ ਵੀ ਨਹੀਂ ਸੀ ਹੋਏਗੇ।
ਕਿੰਨੇ ਕੁ ਦਾ ਸੀ? ਕੀ ਕੋਈ ਚੋਰਾਂ ਦਾ ਕੋਈ ਸੁਰਾਗ, ਕੋਈ ਖੁਰਾ ਖੋਜ ਸਾਹਮਣੇ ਆਇਆ? ਕਿੰਨੇ ਕੁ ਬੰਦੇ ਸੀ?
ਅੰਦਾਜ਼ਨ ਉਸ ਤੋਂ ਇੱਕ ਰਾਤ ਪਹਿਲਾਂ ਚੋਰ ਦੀ CCTV Footage ਦੇ ਵਿੱਚ ਆਏ ਆ, ਜਿਹੜੇ ਕਿ ਪਿੰਡ ਦੇ ਵਿੱਚ ਸ਼ਰੇਆਮ ਘੁੰਮਦੇ ਪਏ ਸੀਗੇ।
ਖਾਲੀ ਹੱਥ ਸੀਗੇ ਕੋਈ ਵੈਪਨ?
ਨਾ ਜੀ ਨਾ, ਦੋ ਖਾਲੀ ਅਸੀਂ, ਇੱਕ ਦੇ ਵਿੱਚ ਹ- ਹੱਥ ਦੇ ਵਿੱਚ ਹਥਿਆਰ ਸੀ ਜਿਨ੍ਹਾਂ ਦੇ ਫੇਸ ਕਵਰ ਕੀਤੇ ਹੋਏ ਸੀਗੇ।
ਤੇ ਉਸ ਤੋਂ ਬਾਅਦ ਵੀ ਦੇਖੇ ਗਏ ਆ?
ਉਸ ਤੋਂ ਅਗਲੀ ਰਾਤ ਵੀ ਦੇਖੇ ਗਏ ਜੀ।
ਕੀ ਇਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਇਹ ਕਰਦੇ ਹਾਂ ਜੀ, ਅਸੀਂ ਬੜੇ ਵਧੀਆ ਏਰੀਏ 'ਚ ਰਹਿ ਰਹੇ ਹਾਂ, ਸਾਡੇ ਨਜ਼ਦੀਕ ਬਿਲਕੁਲ congress ਪ੍ਰੈਜ਼ੀਡੈਂਟ ਅਮਰਿੰਦਰ ਸਿੰਘ Raja Waring ਦੀ ਰਿਹਾਇਸ਼ ਆ, ਉਹਦੇ ਬਿਲਕੁਲ ਨਜ਼ਦੀਕ ਡੀਸੀ ਆਫਿਸ ਹੈ ਜੀ ਸਾਡੇ, ਤੇ ਇੰਨੇ ਵਧੀਆ ਏਰੀਏ ਦੇ ਵਿੱਚ ਇੰਨੀ ਮਤਲਬ ਘਿਨਾਉਣੀਆਂ ਹਰਕਤਾਂ ਹੋ ਰਹੀਆਂ, ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਮ ਸੇ ਕਮ ਸਿਕਿਉਰਿਟੀ ਵਾਲੇ ਏਰੀਏ ਦੇ ਵਿੱਚ ਤਾਂ ਬਚਿਆ ਜਾ ਸਕੇ। ਹੱਥਾਂ ਦੇ ਵਿੱਚੋਂ ਮੋਬਾਈਲ ਖੋਹੇ ਜਾ ਰਹੇ ਸੀਗੇ, ਇਹ ਤਾਂ ਸੁਣਿਆ ਸੀਗਾ, ਖੜਾ ਵਹੀਕਲ ਚੋਰੀ ਹੋ ਜਾਂਦਾ ਸੀ ਇਹ ਦੇਖਿਆ ਸੀ, ਪਰ ਘਰ ਦੇ ਵਿੱਚ ਕੋਲੋਂ ਸੁੱਤੇ ਪਿਆਂ ਤੋਂ।